ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ, ਇਹਦੇ ਧਾਰਾਂ ਆਪਾਂ ਕੱਢ ਲਿਆਂਦੀਆਂ ਨੇ। ਤੇ ਸਵੇਰ ਦਾ ਜਿਹੜਾ ਮੌਸਮ ਹੈਗਾ, ਰਾਤ ਨੂੰ ਮੀਂਹ ਪਿਆ ਸੀਗਾ, ਉਹ ਤੁਸੀਂ ਥਾਂ ਨੂੰ ਗਿੱਲੀ ਵੇਖ ਕੇ ਅੰਦਾਜ਼ਾ ਲਾ ਹੀ ਸਕਦੇ ਹੋ। ਤੇ ਕੋਈ ਪਤਾ ਨਹੀਂ ਸੀਗਾ ਰਾਤ ਨੂੰ ਵੀ ਬਾਰਿਸ਼ ਹੋਊਗੀ, ਲੇਕਿਨ ਬਾਰਿਸ਼ ਹੋਈ ਤੇ ਮੌਸਮ ਕਾਫੀ ਜ਼ਿਆਦਾ ਠੰਡਾ ਹੋ ਗਿਆ ਹੈ, ਠੰਡੀ ਹਵਾ ਵੀ ਚੱਲਣ ਡਈ ਹੈ। ਤੇ ਆਹ ਮੌਸਮ ਸਿਰਫ ਹੁਣੇ ਹੀ ਇਹੋ ਜਿਹਾ ਨਹੀਂ ਸੀਗਾ, ਸ਼ਾਮ ਤੱਕ ਮੌਸਮ ਇਹੋ ਜਿਹਾ ਹੀ ਰਿਹਾ ਤੇ ਐਵੇਂ ਹੀ ਠੰਡਾ ਰਿਹਾ, ਹਵਾ ਚੱਲਦੀ ਰਹੀ, ਕੋਈ ਸੂਰਜ ਦੇਵਤਾ ਨੇ ਆਪਦੇ ਦਰਸ਼ਨ ਬਿਲਕੁਲ ਨਹੀਂ ਦਿੱਤੇ ਪੂਰੇ ਦਿਨ ਹੀ। ਤੇ ਇੰਨੇ ਠੰਡੇ ਮੌਸਮ ਦੇ ਵਿੱਚ ਚਾਹ ਤੇ ਬਣਦੀ ਹੈ। ਧਾਰਾਂ ਆਪਾਂ ਕੱਢ ਲਿਆਂਦੀਆਂ ਨੇ, ਦੁੱਧ ਨੂੰ ਦੁੱਧ ਪਾ ਦਿੱਤਾ ਹੈ, ਹੁਣ ਆਪਾਂ ਬੈਠ ਕੇ ਸਾਰੀ ਚਾਹ ਪੀਵਾਂਗੇ ਇੰਨੇ ਵਧੀਆ ਮੌਸਮ ਦੇ ਵਿੱਚ। ਤੇ ਜੀ ਇੱਥੇ ਆਪਾਂ ਲਾ ਰੱਖੀ ਸੀਗੀ ਮਧਾਣੀ, ਤੇ ਹੁਣ ਆਪਾਂ ਕੱਢ ਲਵਾਂਗੇ ਮੱਖਣੀ। ਤੇ ਮੱਖਣੀ ਆਪਾਂ ਤੱਤੀ ਕਰਕੇ ਘਿਓ ਕੱਢ ਲਾਂਗੇ, ਕਿਉਂਕਿ ਥੋੜ੍ਹਾ ਜਿਹਾ ਘਿਓ ਰਹਿ ਗਿਆ ਸੀ, ਫਿਰ ਰੋਟੀਆਂ ਚੋਪੜਨ ਵਾਸਤੇ ਵੀ ਚਾਹੀਦਾ ਹੁੰਦਾ, ਬਾਅਦ 'ਚੋਂ ਸਬਜ਼ੀ 'ਚ ਵੀ ਪਾਈਦਾ ਹੈ। ਤੇ ਹੁਣ ਇੱਥੇ ਆਪਾਂ ਮੱਖਣੀ ਕੱਢ ਲੈਂਦੇ ਹਾਂ ਤੇ ਫਿਰ ਮੱਖਣੀ ਨੂੰ ਤੱਤੀ ਕਰਕੇ ਆਪਾਂ ਘਿਓ ਕੱਢ ਲਾਂਗੇ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਵਧੀਆ ਲੱਗੇ ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ, ਵਧੀਆ ਜਿਹਾ ਕਮੈਂਟ ਕਰ ਦਿਓ। ਜੇ ਕੋਈ ਪੇਜ ਨੂੰ ਪਹਿਲੀ ਵਾਰ ਵਿਜ਼ਿਟ ਕਰ ਰਿਹਾ ਜਾਂ ਫਿਰ ਵੀਡੀਓ ਤੇ ਨਵਾਂ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਹੈਗੀ ਉਹ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਜਾਵੇ। ਤੇ ਜੀ ਹੁਣ ਇੱਥੇ ਆਪਾਂ ਕੀ ਕਰਦੇ, ਜਿਹੜੀ ਮੱਖਣੀ ਹੈਗੀ ਉਹਨੂੰ ਤੱਤੀ ਕਰ ਲੈਂਦੇ ਹਾਂ। ਤੇ ਕੈਮਰਾ ਜ਼ਿਆਦਾ ਨੇੜੇ ਹੋਣ ਕਰਕੇ ਭਾਫ ਜੰਮ ਗਈ ਸੀਗੀ ਕੈਮਰੇ ਦੇ ਉੱਤੇ। ਹੁਣ ਆਪਾਂ ਇਹਨੂੰ ਮੱਖਣੀ ਨੂੰ ਤੱਤੀ ਕਰਕੇ ਘਿਓ ਕੱਢ ਲੈਂਦੇ ਹਾਂ, ਬਾਅਦ 'ਚ ਇਹਨੂੰ ਆਪਾਂ ਡੱਬਿਆਂ 'ਚ ਟ੍ਰਾਂਸਫਰ ਕਰ ਦੇਵਾਂਗੇ। ਤੇ ਫਿਰ ਰੋਟੀਆਂ ਲਾਉਣ ਤੋਂ ਬਾਅਦ ਆਪਾਂ ਕਰ ਦਾਂਗੇ ਕਿਚਨ ਦੀ ਕਲੀਨਿੰਗ, ਕਿਉਂਕਿ ਕਿਚਨ ਦੀ ਕਲੀਨਿੰਗ ਜਿਹੜੀ ਹੈਗੀ ਉਹ ਤੇ ਆਪਣਾ ਰੂਟੀਨ ਹੀ ਹੈ। ਨਾਲੇ ਹੁਣ ਤੇ ਮੀਂਹ ਪੈ ਗਿਆ ਏ, ਫਿਰ ਆਪਾਂ ਨੂੰ ਬਾਹਰ ਵੀ ਜਾਣਾ ਹੁੰਦਾ ਹੈ ਤੇ ਬਾਅਦ 'ਚੋਂ ਆਪਾਂ ਕਿਚਨ 'ਚ ਆਉਂਦੇ ਹਾਂ ਤਾਂ ਜਿਹੜੀ ਥਾਂ ਹੁੰਦੀ ਉਹ ਚਿਪ ਚਿਪ ਜਿਹੀ ਹੋ ਜਾਂਦੀ ਹੈ ਪੂਰੇ ਕਿਚਨ ਦੇ ਵਿੱਚ। ਤੇ ਇੱਥੇ ਦਾਦੀ ਜੀ ਗਾਜਰਾਂ ਧੋਣ ਡਏ ਨੇ, ਆਪਾਂ ਗਜਰੇਲਾ ਬਣਾਵਾਂਗੇ ਹੁਣ। ਤੇ ਨਾਲੇ ਆਪਾਂ ਕੁਛ ਸਬਜ਼ੀ ਵਾਸਤੇ ਵੀ ਗਾਜਰਾਂ ਰੱਖ ਲਵਾਂਗੇ, ਬਾਕੀ ਦਾਦੀ ਜੀ ਗਜਰੇਲਾ ਬਣਾ ਦੇਣਗੇ ਅੱਜ। ਤੇ ਇੱਥੇ ਆਪਣਾ ਜਿਹੜਾ ਥੜੇ ਦਾ ਕੰਮ ਹੈਗਾ, ਸੀੜੀਆਂ ਜਿੱਥੋਂ ਆਪਾਂ ਬੰਦ ਕੀਤੀਆਂ, ਉਹ ਵੀ ਕੰਮ ਸ਼ੁਰੂ ਹੈ, ਉਹ ਬਸ ਲਾਸਟ ਟੱਚਅਪ ਦੇਣ ਵਾਲਾ ਰਹਿੰਦਾ, ਇਹਨੂੰ ਪਲਸਤਰ ਕਰ ਦੇਣਗੇ ਬਾਅਦ 'ਚੋਂ ਸਾਰੀਆਂ ਕੰਧਾਂ ਨੂੰ। ਤੇ ਜਿਹੜੀਆਂ ਪੌੜੀਆਂ ਹੈਗੀਆਂ, ਪਹਿਲਾਂ ਇੱਥੇ ਆਪਾਂ ਟੇਲਾਂ ਲਾਉਣੀਆਂ ਸੀਗੀਆਂ, ਹੁਣ ਆਪਾਂ ਸਿੱਧਾ ਪਲਸਤਰ ਕਰ ਦਾਂਗੇ। ਤੇ ਇੱਥੇ ਮੰਮੀ ਜੀ ਕੱਪ ਸਾਫ਼ ਕਰਨ ਦੇ ਨੇ, ਨਾਲੇ ਜਿਹੜੀ ਟੋਕਰੀ ਹੈਗੀ ਇਹਨੂੰ ਕਲੀਨ ਕਰ ਦੇਣਗੇ। ਤੇ ਇੱਕ ਵਾਰੀ ਕੱਪਾਂ ਨੂੰ ਧੋ ਕੇ ਰੱਖ ਦੇਣਗੇ ਤੇ ਸੁਕਾ ਦੇਣਗੇ, ਫਿਰ ਉਸ ਤੋਂ ਬਾਅਦ ਜਿਹੜੀ ਟੋਕਰੀ ਹੈਗੀ ਆ ਇਹਨੂੰ ਧੋ ਦੇਣਗੇ ਤੇ ਆਪਣੀ ਜਿਹੜੀ ਸਬਜ਼ੀ ਵਾਲੀ ਟੋਕਰੀ ਹੈਗੀ ਆ ਉਹਨੂੰ ਵੀ ਧੋ ਦੇਣਗੇ। ਤੇ ਬਾਅਦ 'ਚੋਂ ਆਪਾਂ ਇਹਨੂੰ ਕਿਚਨ ਦੇ ਵਿੱਚ ਰੱਖ ਦਾਂਗੇ ਤੇ ਜਿੰਨੇ ਚਿਰ ਸੁੱਕਣਗੇ ਆਪਾਂ ਕਲੀਨਿੰਗ ਕਰ ਦਾਂਗੇ ਕਿਚਨ ਦੀ।
ਤੇ ਜੀ ਹੁਣ ਆਪਾਂ ਇਹਨਾਂ ਨੂੰ ਬਾਹਰ ਲੈ ਆਏ ਹੈਗੇ ਆ, ਕਿਉਂਕਿ ਉੱਥੇ ਕੁਝ ਜ਼ਿਆਦਾ ਹੀ ਚਿੱਕੜ ਹੋ ਗਿਆ ਸੀਗਾ, ਧੁੱਪ ਨਿਕਲੀ ਨਹੀਂ ਸੀ, ਉਹਨੂੰ ਸੁੱਕਣਾ ਨਹੀਂ ਸੀ ਫਿਰ ਥਾਂ ਨੇ। ਤੇ ਜਿੰਨਾ ਚਿਰ ਮੁਰੰਮਤ ਚੱਲਣ ਡਈ ਆ ਇੱਧਰਲੇ ਸਾਈਡ ਤੋਂ ਘਰ ਦੀ, ਐਵੇਂ ਖਲਾਰਾ ਤੇ ਪਿਆ ਹੀ ਰਹੂਗਾ। ਵੈਸੇ ਸਵੇਰੇ ਉੱਠ ਕੇ ਦਾਦੀ ਜੀ ਝਾੜੂ ਲਾ ਦਿੰਦੇ ਨੇ, ਬਸ ਬਾਹਰ ਵੀ ਲਾ ਹੀ ਦਿੰਦੇ ਆ ਵੈਸੇ, ਬਟ ਫਿਰ ਵੀ ਸੀਮੈਂਟ ਦਾ ਇੱਧਰੋਂ ਗੰਦ ਪੈ ਜਾਂਦਾ ਏ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਟੋਕਰੀਆਂ ਨੂੰ ਕਲੀਨ ਕਰ ਦਾਂਗੇ ਬਾਅਦ 'ਚ। ਇਹਨਾਂ ਨੂੰ ਧੋਣ ਤੋਂ ਬਾਅਦ ਜਿਹੜੀ ਆਪਣੀ ਸਬਜ਼ੀ ਵਾਲੀ ਫਰੀਜ਼ਰ ਦੀ ਸਬਜ਼ੀ ਵਾਲੀ ਬਾਸਕਿਟ ਹੈਗੀ ਉਹ ਵੀ ਧੋਣ ਵਾਲੀ ਹੈ। ਤੇ ਆਹ ਸਟੀਲ ਵਾਲੀ ਟੋਕਰੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਸੁੱਕਣੇ ਰੱਖ ਦਾਂਗੇ। ਤੇ ਬਾਕੀ ਜਿੰਨੇ ਚਿਰ ਪੂਰਾ ਕੰਮ ਕੰਪਲੀਟ ਨਹੀਂ ਹੋ ਜਾਂਦਾ ਹੈ ਨਾ, ਇੱਕ ਆਪਣੀ ਕੰਧ ਦੇ ਉੱਤੇ ਪਲਸਤਰ ਕਰਨ ਵਾਲਾ ਰਹਿ ਗਿਆ ਏ। ਬਾਕੀ ਇੱਧਰ ਬਾਥਰੂਮ ਦੇ ਜਿਹੜਾ ਥੜਾ ਹੈਗਾ ਇਹਨੂੰ ਤੇ ਚੰਗੀ ਤਰ੍ਹਾਂ ਪਲਸਤਰ ਹੋ ਗਿਆ ਏ। ਬਸ ਹੁਣ ਜਿਹੜੀ ਕੰਧ ਰਹਿੰਦੀ ਉਹ ਲਾਸਟ ਹੈ, ਉਹਨੂੰ ਬਸ ਪਲਸਤਰ ਕਰਨ ਤੋਂ ਬਾਅਦ ਆਹ ਸਾਰਾ ਸਮਾਨ ਇੱਥੋਂ ਚੁੱਕ ਦੇਣਗੇ, ਕਿਉਂਕਿ ਕੰਧ ਪਲਸਤਰ ਕਰਨਾ ਜ਼ਰੂਰੀ ਸੀਗਾ। ਇੱਕ ਤਾਂ ਕੰਧ ਹਿੱਲਦੀ ਸੀਗੀ, ਦੂਜਾ ਬਾਅਦ 'ਚੋਂ ਜਦੋਂ ਦਾਦੀ ਜੀ ਝਾੜੂ ਲਾ ਦਿੰਦੇ ਸੀ, ਆਪਾਂ ਕੋਈ ਵੀ ਸਮਾਨ ਕੰਧ ਉੱਤੇ ਰੱਖਦੇ ਸੀ ਨਾ, ਇਹਦੀਆਂ ਚਿੱਪਰਾਂ ਡਿੱਗ ਜਾਂਦੀਆਂ ਸੀ ਤੇ ਫਿਰ ਐਂ ਲੱਗਦਾ ਜਿਵੇਂ ਝਾੜੂ ਨਹੀਂ ਲਾਇਆ ਹੁੰਦਾ, ਐਂ ਲੱਗਦਾ ਸੀਗਾ। ਇਸੇ ਕਰਕੇ ਫਿਰ ਆਪਾਂ ਇਹਨੂੰ ਪਹਿਲਾਂ ਤਾਂ ਸੋਚਿਆ ਸੀ ਇਹਨੂੰ ਢਾਹ ਹੀ ਦਿੰਦੇ ਹਾਂ ਕੰਧ ਨੂੰ, ਫਿਰ ਇਹਦੇ ਨਾਲ ਨਾ ਕਿ ਪੂਰਾ ਘਰ ਓਪਨ ਹੋ ਜਾਂਦਾ, ਇਹਦੇ ਨਾਲ ਕੀ ਰਹਿੰਦਾ, ਡਿਵਾਈਡ ਰਹਿੰਦਾ ਘਰ ਇੱਧਰਲੇ ਬੰਨਿਓ। ਇਸੇ ਕਰਕੇ ਫਿਰ ਆਪਾਂ ਜਿਹੜੀ ਕੰਧ ਹੈਗੀ ਆ ਨਹੀਂ ਤੋੜੀ, ਇਹਦੇ ਵਿੱਚੋਂ ਜਿਹੜੇ ਜੰਗਲੇ ਸੀ ਉਹ ਆਪਾਂ ਕੱਢ ਦਿੱਤੇ ਨੇ। ਤੇ ਇੱਥੇ ਜਿਹੜੀ ਆਪਣੀ ਸਟੀਲ ਦੀ ਟੋਕਰੀ ਹੈਗੀ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿੱਤਾ ਹੈਗਾ ਏ।
ਤੇ ਆ ਜਿਹੜੀ ਫਰੀਜ਼ਰ ਦੀ ਵੈਜੀਟੇਬਲ ਬਾਸਕਿਟ ਹੈਗੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਿੱਤਾ ਹੈਗਾ ਤੇ ਹੁਣ ਆਪਾਂ ਇਹਨੂੰ ਸੁੱਕਣੇ ਰੱਖ ਦਾਂਗੇ। ਤੇ ਆ ਪਾਣੀ ਨੂੰ ਹੁਣ ਆਪਾਂ ਝਲੱਟ ਦਿੰਨੇ ਆ ਬੂਟਿਆਂ ਦੇ ਵਿੱਚ, ਥਾਂ ਸੁੱਕ ਜੂਗੀ ਹਵਾ ਦੇ ਨਾਲ, ਧੁੱਪ ਤੇ ਨਿਕਲਣੀ ਨੀਗੀ। ਤੇ ਇਸੇ ਕਰਕੇ ਆਪਣਾ ਕੰਮ ਜਿਹੜਾ ਹੈਗਾ ਉਹ ਛੇਤੀ ਖਤਮ ਹੋ ਜੇ। ਆਪਾਂ ਟੋਕਰੀ ਨੂੰ ਵੀ ਚੰਗੀ ਤਰ੍ਹਾਂ ਸੁਕਾ ਦਿੰਨੇ ਆ ਕੱਪੜੇ ਦੇ ਨਾਲ, ਇੱਕ ਸਾਫ਼ ਕੱਪੜੇ ਨਾਲ, ਕਿਉਂਕਿ ਫਿਰ ਨਾ ਟੋਕਰੀ ਨੇ ਸੁੱਕਣਾ ਨਹੀਂ ਸੀਗਾ, ਧੁੱਪ ਦਾ ਇੰਤਜ਼ਾਰ ਕਰਦੇ ਰਹਿੰਦੇ ਤਾਂ। ਤੇ ਹੁਣ ਆਪਾਂ ਸਾਰੇ ਕੱਪ ਜਿੰਨੇ ਵੀ ਹੈਗੇ ਇਹਨਾਂ ਨੂੰ ਆਪਾਂ ਪੂੰਝ ਪੂੰਝ ਕੇ ਟੋਕਰੀ ਦੇ ਵਿੱਚ ਜਚਾ ਦੇਵਾਂਗੇ। ਤੇ ਟੋਕਰੀ ਅੰਦਰ ਰੱਖਣ ਤੋਂ ਪਹਿਲਾਂ ਆਪਾਂ ਕਲੀਨਿੰਗ ਕਰ ਦੇਵਾਂਗੇ ਇੱਕ ਵਾਰੀ। ਤੇ ਇੱਥੇ ਤੁਸੀਂ ਵੇਖ ਹੀ ਸਕਦੇ ਹੋ ਆਪਾਂ ਸਾਰੇ ਭਾਂਡਿਆਂ ਨੂੰ ਜਚਾ ਦਿੱਤਾ ਹੈਗਾ ਚੰਗੀ ਤਰ੍ਹਾਂ। ਤੇ ਇਹਨਾਂ ਨੂੰ ਬਾਹਰ ਪਿਆਂ ਨੂੰ ਹਵਾ ਲੱਗ ਜੂਗੀ, ਓਨੇ ਚਿਰ ਆਪਾਂ ਅੰਦਰ ਦੀ ਕਲੀਨਿੰਗ ਕਰ ਦੇਵਾਂਗੇ। ਤੇ ਇੱਥੇ ਦਾਦੀ ਜੀ ਨੇ ਗਾਜਰਾਂ ਨੂੰ ਚੰਗੀ ਤਰ੍ਹਾਂ ਧੋ ਲਿੱਤਾ ਸੀਗਾ ਤੇ ਹੁਣ ਇਸ ਗਾਜਰਾਂ ਨੂੰ ਇਹ ਕਰਨਗੇ ਚੰਗੀ ਤਰ੍ਹਾਂ ਛਿੱਲ ਲੈਣਗੇ ਤੇ ਛਿੱਲਣ ਤੋਂ ਬਾਅਦ ਫਿਰ ਇੱਕ ਵਾਰੀ ਧੋ ਕੇ ਕੱਦੂਕਸ਼ ਕਰ ਲੈਣਗੇ। ਤੇ ਅੱਜ ਹੀ ਆਪਾਂ ਕੀ ਕਰਾਂਗੇ, ਗਾਜਰ ਪਾ ਬਣਾ ਲਵਾਂਗੇ, ਕਿਉਂਕਿ ਫਿਰ ਜੇ ਸਵੇਰ ਵਾਸਤੇ ਰੱਖੀਆਂ ਤੇ ਫਿਰ ਗਾਜਰਾਂ ਦਾ ਜਿਹੜਾ ਆਪਾਂ ਕੱਦੂਕਸ਼ ਕਰਾਂਗੇ ਉਹ ਖਰਾਬ ਹੋ ਜਾਊਗਾ। ਕਾਫੀ ਲੇਟ ਹੋ ਗਏ ਸੀ ਆਪਾਂ ਗਾਜਰ ਪਾ ਬਣਾਉਂਦੇ ਹੋਏ, ਇਸੇ ਕਰਕੇ ਫਿਰ ਆਪਾਂ ਵੀਡੀਓ ਵੀ ਐਡਿਟ ਕਰਨੀ ਸੀ, ਉਹ ਕਲਿੱਪ ਆਪਾਂ ਸ਼ੂਟ ਨਹੀਂ ਕੀਤੀ ਹੈਗੀ। ਬਾਕੀ ਜਿੱਥੋਂ ਤੱਕ ਆਪਣੇ ਤੋਂ ਕਲਿੱਪ ਸ਼ੂਟ ਕੀਤੀ ਆ ਆਪਾਂ ਉਹ ਸਾਰੀ ਵਿੱਚ ਐਡ ਕਰ ਦਿੱਤੀ ਹੈ ਇਸ ਵੀਡੀਓ ਦੇ। ਤੇ ਪਿੱਛੇ ਉਹ ਜਿਹੜਾ ਆਪਾਂ ਤੁਸੀਂ ਵੇਖ ਸਕਦੇ ਹੋ ਸੀੜੀਆਂ ਕੁਛ ਇਸ ਤਰ੍ਹਾਂ ਦੀਆਂ ਬਣਨਗੀਆਂ। ਤੁਸੀਂ ਜ਼ਰੂਰ ਦੱਸਿਓ ਕਿ ਉਹ ਸੀੜੀਆਂ ਕਿਹੋ ਜਿਹੀਆਂ ਲੱਗਦੀਆਂ, ਆਹ ਸੋਹਣੀਆਂ ਕਿ ਜਿਹੜੀਆਂ ਪਹਿਲਾਂ ਸੀ ਉਹ ਵਧੀਆ ਲੱਗਦੀਆਂ ਸੀਗੀਆਂ।
ਤੇ ਜੀ ਹੁਣ ਆਪਾਂ ਕਿਚਨ ਦੇ ਵਿੱਚ ਝਾੜੂ ਲਾ ਦਿੰਨੇ ਆ ਤੇ ਫਿਰ ਉਸ ਤੋਂ ਬਾਅਦ ਇੱਥੇ ਪੋਚਾ ਲਾ ਦੇਵਾਂਗੇ, ਕਿਉਂਕਿ ਮੀਂਹ ਬਾਰਿਸ਼ ਹੋਈ ਸੀਗੀ ਤੇ ਬਾਰਿਸ਼ ਤੋਂ ਬਾਅਦ ਇੱਥੇ ਜਿਹੜੀ ਥਾਂ ਸੀ ਉਹ ਸਾਰੀ ਚਿਪ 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 ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਲੇਟ ਹੀ ਕਲੀਨਿੰਗ ਕਰਨੀ ਸ਼ੁਰੂ ਕੀਤੀ, ਕਿਉਂਕਿ ਜਦੋਂ ਥਾਂ ਸਾਰੀ ਸੁੱਕ ਗਈ ਸੀਗੀ ਬਾਹਰਲੀ, ਕਿਉਂਕਿ ਜੇ ਆਪਾਂ ਕਲੀਨਿੰਗ ਕਰ ਦਿੰਦੇ ਫਿਰ ਆਪਾਂ ਨੂੰ ਵਾਰ-ਵਾਰ ਅੰਦਰ ਬਾਹਰ ਜਾਣਾ ਸੀਗਾ, ਕਿਚਨ ਦੇ ਕੰਮ ਵੀ ਕਿਚਨ 'ਚ ਕੰਪਲੀਟ ਕਰਨਾ ਸੀ, ਫਿਰ ਆਪਾਂ ਇਸੇ ਕਰਕੇ ਉਹ ਥਾਂ ਫਿਰ ਸਾਰੀ ਉਹੋ ਜਿਹੀ ਹੋ ਜਾਣੀ ਸੀਗੀ। ਤੇ ਇਸੇ ਕਰਕੇ ਆਪਾਂ ਥਾਂ ਦਾ ਸੁੱਕਣ ਦਾ ਇੰਤਜ਼ਾਰ ਕੀਤਾ। ਥਾਂ ਬਾਹਰਲੀ ਸਾਰੀ ਸੁੱਕ ਚੁੱਕੀ ਆ। ਹੁਣ ਆਪਾਂ ਕੀ ਕਰਾਂਗੇ, ਇਹਦੇ ਬਾਹਰ ਇੱਕ ਮੈਟ ਰੱਖ ਦੇਵਾਂਗੇ ਤੇ ਕਿਚਨ ਨੂੰ ਕਲੀਨ ਕਰਨ ਤੋਂ ਬਾਅਦ ਜਦੋਂ ਸੁੱਕ ਜੂਗਾ ਪੋਚਾ, ਫਿਰ ਉਸ ਤੋਂ ਬਾਅਦ ਆਪਾਂ ਪੈਰ ਪੂੰਝ ਕੇ ਕਿਚਨ ਦੇ ਵਿੱਚ ਅੰਦਰ ਆਵਾਂਗੇ। ਤੇ ਅੰਦਰਲੀ ਸਾਰੀ ਕਿਚਨ ਦੀ ਕਲੀਨਿੰਗ ਜਿਹੜੀ ਹੈਗੀ ਉਹ ਕੰਪਲੀਟ ਹੋ ਗਈ ਹੈ। ਤੇ ਇੱਥੇ ਹੁਣ ਆਪਾਂ ਇੱਕ ਕਰਾਂਗੇ, ਜਿਹੜੇ ਗਾਜਰਾਂ ਹੈਗੀਆਂ ਉਹਨਾਂ ਨੂੰ ਕੱਦੂਕਸ਼ ਕਰ ਲਾਂਗੇ ਤੇ ਗਾਜਰਾਂ ਦੇ ਵਿੱਚ ਜਿਹੜੀਆਂ ਗੰਢਲਾਂ ਹੁੰਦੀਆਂ ਉਹਨਾਂ ਨੂੰ ਆਪਾਂ ਬਾਹਰ ਕੱਢ ਦਾਂਗੇ, ਕਿਉਂਕਿ ਉਹਨਾਂ ਨਾਲ ਫਿਰ ਗਾਜਰਪਾ ਜਿਹੜਾ ਹੁੰਦਾ ਉਹ ਕੌੜਾ ਬਣ ਜਾਂਦਾ ਹੈ। ਸੋ ਇਸੇ ਕਰਕੇ ਆਪਾਂ ਉੱਤੋਂ ਉੱਤੋਂ ਗਾਜਰਾਂ ਨੂੰ ਚੰਗੀ ਤਰ੍ਹਾਂ ਕੱਦੂਕਸ਼ ਕਰ ਲਾਂਗੇ। ਤੇ ਚਲੋ ਜੀ, ਅੱਜ ਦੀ ਵੀਡੀਓ 'ਚ ਇੰਨਾ ਹੀ। I hope ਕਿ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ। ਜੇ ਤੁਹਾਨੂੰ ਸਾਰਿਆਂ ਨੂੰ ਅੱਜ ਦੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਵਧੀਆ ਜਿਹਾ ਕਮੈਂਟ ਕਰ ਦਿਓ ਕਿ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ। ਤੇ ਜੇ ਕੋਈ ਚੈਨਲ ਤੇ ਨਵਾਂ ਹੈ ਤਾਂ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਤੇ ਮਿਲਾਂਗੇ ਤੁਹਾਨੂੰ ਕਿਸੇ ਨਵੀਂ ਵੀਡੀਓ ਨਾਲ, ਤਬ ਤੱਕ ਕੇ ਲਈ okay, good bye, safe your home and take care.